ਅੱਜ ਅਸੀਂ ਜਿਹੜਾ ਬਿਆਸ ਦਰਿਆ ਜਾਂ ਰਾਵੀ ਦਰਿਆ, ਇੱਥੇ ਤਿੰਨੇ ਦਰਿਆ ਇਕੱਠੇ ਹੁੰਦੇ ਨੇ, ਅੱਜ ਅਸੀਂ ਉਸ ਹੜ੍ਹ ਪੀੜਤਾਂ ਦੇ ਸੇਵਾ ਦੇ ਵਿੱਚ ਗਏ ਹੋਏ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਰਾਮਪੁਰਾ ਬਲਾਕ ਪਿੰਡ ਢੱਡੇ ਦੀ ਇਕਾਈ ਦੇ ਸਾਡੇ ਆ ਮੈਂਬਰ ਖੜ੍ਹੇ ਨੇ ਸਾਰੇ। ਅਸੀਂ ਇਹਨਾਂ ਨੂੰ ਅੱਜ ਜਿਹੜਾ ਸਾਡੀਆਂ ਲਿਸਟਾਂ ਇੱਥੋਂ ਦੇ ਲੋਕਾਂ ਨੇ ਬਣਾਈਆਂ, ਜਿਹੜਾ ਕਿ ਦੋ ਢਾਈ ਕਿੱਲਿਆਂ ਤੋਂ ਉੱਪਰ, ਦੋ ਢਾਈ ਕਿੱਲਿਆਂ ਤੋਂ ਥੱਲੇ ਵਾਲਾ ਕਿਸਾਨ ਜਾਂ ਬੇਜ਼ਮੀਨੇ ਮਜ਼ਦੂਰ ਹੈ, ਉਹਨਾਂ 'ਚ ਕਣਕ ਵੰਡੀ ਜਾ ਰਹੀ ਹੈ। ਢਾਈ ਕਿੱਲਿਆਂ ਵਾਲੇ ਤੱਕਰ ਕਣਕ ਇੱਕ ਜੀਅ ਨੂੰ ਇੱਕ ਗੱਟਾ ਦੇ ਰਹੇ ਨੇ ਸਾਰੇ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਣਕ ਦੀ ਕਣਕ ਦਾ ਥੋਕ ਆਇਆ, ਟਰੈਕਟਰ ਬਹੁਤ ਜ਼ਿਆਦੇ ਆਪਣੇ ਇੱਧਰੋਂ ਬਠਿੰਡਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ ਅਤੇ ਸੰਗਰੂਰ ਤੋਂ ਜਿਹੜਾ ਇੱਕੀ ਸੌ ਗੱਟਾ ਆਇਆ ਹੈਗਾ, ਅਤੇ ਹਰਿਆਣੇ ਦੇ ਵਿੱਚੋਂ ਵੀ ਤਿੰਨ ਸੌ ਗੱਟਾ ਉਹਨਾਂ ਨੇ ਵੀ ਭੇਜਿਆ। ਹੋਰ ਵੀ ਸਾਡੇ ਮਾਸਟਰਾਂ ਨੇ ਜਾਂ ਆਪਣਾ ਖੇਤ ਮਜ਼ਦੂਰ ਜਥੇਬੰਦੀ, ਉਹਨਾਂ ਨੇ ਵੀ ਹਿੱਸਾ ਪਾਇਆ ਵਿੱਚ। ਸਾਰਿਆਂ ਨੇ ਰਲ ਮਿਲ ਕੇ ਇੱਧਰੋਂ ਲਿਸਟਾਂ ਬਣੀਆਂ ਹੋਈਆਂ ਸਾਰੇ ਪਿੰਡਾਂ ਦੇ ਵਿੱਚ। ਉਹ ਪਿੰਡਾਂ ਦੇ ਵਿੱਚ ਸਾਨੂੰ ਅੱਡੋ ਅੱਡੀ ਟਰੈਕਟਰ ਭੇਜੇ ਗਏ ਨੇ, ਕਿਤੇ ਪੰਜ ਟਰੈਕਟਰ, ਕਿਤੇ ਸੱਤ ਟਰੈਕਟਰ, ਅਤੇ ਉਹ ਹੁਣ ਕਣਕ ਵੰਡ ਰਹੇ ਨੇ ਇਹਨਾਂ ਨੂੰ। ਹਰੇਕ ਘਰ ਦੇ ਵਿੱਚ ਜਿੰਨੇ ਵੀ ਜੀਅ ਨੇ, ਇੱਕ ਗੱਟਾ ਇੱਕ ਜੀਅ ਨੂੰ ਕਣਕ ਦਾ ਇੱਕ ਮਣ ਮਤਲਬ ਦਿੱਤੀ ਜਾਂਦੀ ਹੈ। ਅਤੇ ਸਾਰੇ ਇੱਥੇ ਬਹੁਤ ਖੁਸ਼ ਨੇ ਲੋਕ, ਕਿਉਂਕਿ ਜਿਹੜਾ ਕਹਿੰਦੇ ਵੀ ਇਹ ਉਗਰਾਹਾਂ ਜਥੇਬੰਦੀ ਨੇ ਐਡੀ ਵੱਡੀ ਸੇਵਾ ਨਿਭਾਈ ਹੈ, ਜਿਹੜੀ ਇਹ ਹਰ ਹਰ ਇੱਕ ਦੇ ਬੰਦੇ ਦੇ ਮਤਲਬ ਹਰ ਇੱਕ ਬੰਦੇ ਦਾ ਕੰਮ ਨਹੀਂ ਬਣਦਾ, ਮਤਲਬ ਉਹ ਕਰ ਨਹੀਂ ਸਕਦਾ, ਕਰਨ ਦੇ ਯੋਗ ਨਹੀਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਕੇ ਪਹਿਲਾਂ ਇੱਥੇ ਚਾਰ ਪੰਜ ਦਿਨਾਂ 'ਚ ਲਿਸਟਾਂ ਬਣਾਈਆਂ, ਲਿਸਟਾਂ ਬਣਾ ਕੇ ਹੁਣ ਹਰੇਕ ਜੀਅ ਨੂੰ ਕਣਕ ਸਹੀ ਥਾਂ 'ਤੇ ਤੁਹਾਡੀ ਪਹੁੰਚੀ ਹੈ ਭਰਾਵੋ। ਇਹ ਤੁਸੀਂ ਐਂ ਨਾ ਕਹੋ ਵੀ ਕਣਕ ਗਲਤ ਥਾਂ 'ਤੇ ਵਗ ਗਈ ਜਾਂ ਸਾਡਾ ਕੋਈ ਫੰਡ ਗਲਤ ਥਾਂ 'ਤੇ ਵਗ ਗਿਆ। ਇਹ ਬਹੁਤ ਸਹੀ ਜਗ੍ਹਾ 'ਤੇ ਅੱਜ ਤੁਹਾਡਾ ਦਾਨ ਹੋ ਰਿਹਾ ਅਤੇ ਜਿਹੜਾ ਹੋਰ ਵੀ ਤੁਸੀਂ ਦਾਨ ਕਰਨਾ ਹੈਗਾ ਜਾਂ ਸੂਟਾਂ ਵਗੈਰਾ ਦਾ ਜਿਹੜਾ ਰਹਿੰਦਾ ਆਪਣਾ ਤੂੜੀ ਦਾ, ਉਹ ਵੀ ਆਪਾਂ ਇੱਥੇ ਪਹੁੰਚਾਉਣੀ ਹੈ ਇਹਨਾਂ ਨੂੰ। ਇਹ ਸਾਰੇ ਲੋਕ ਬਹੁਤ ਖੁਸ਼ ਨੇ। ਸਾਨੂੰ ਕਹਿੰਦੇ ਵੀ ਇਹ ਇੱਥੇ ਬਹੁਤ ਕਣਕ ਸਾਡਾ ਛੇ ਛੇ ਮਹੀਨਿਆਂ ਦਾ ਰਾਸ਼ਨ ਤਕਰੀਬਨ ਪਹੁੰਚ ਚੁੱਕਿਆ ਹੈ ਅਤੇ ਤੂੜੀ ਦਾ ਜਿਹੜਾ ਰਹਿੰਦਾ ਹੈਗਾ ਉਹ ਵੀ ਆਪਾਂ ਪਹੁੰਚਾਉਣੀ ਹੈ। ਉਹ ਜਿਵੇਂ ਸਕੀਮ ਬਣੀ ਉਸ ਤਰ੍ਹਾਂ ਆਪਣੇ ਇੱਧਰੋਂ ਭੂੰਗ ਜਾਂ ਕੋਈ ਊਂ ਟਰਾਲੀਆਂ ਦੀ ਬਣੀ, ਉਸ ਲੋਟ ਆਪਾਂ ਇਹ ਤੂੜੀ ਪਹੁੰਚਾਉਣੀ ਹੈ ਅਤੇ ਲੀੜਾ ਕੱਪੜਾ ਵੀ ਰਹਿੰਦਾ ਆਪਣਾ, ਉਹ ਵੀ ਪਹੁੰਚਾਉਣਾ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।